ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਜਦੋਂ ਵੀ ਜ਼ਮੀਨ ਵੇਚਦੇ ਹਾਂ, ਖਰੀਦਦੇ ਹਾਂ, ਤਬਾਦਲਾ ਵਗੈਰਾ ਕਰਦੇ ਹਾਂ, ਤਾਂ ਤੁਸੀਂ ਇਹ ਤਿੰਨ ਸ਼ਬਦ ਜ਼ਰੂਰ ਸੁਣੇ ਹੋਣਗੇ: ਤਕਸੀਮ, ਰਜਿਸਟਰੀ ਤੇ ਇੰਤਕਾਲ। ਤਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇਹਨਾਂ ਦਾ ਐਕਚੁਅਲ 'ਚ ਮਤਲਬ ਕੀ ਹੁੰਦਾ ਹੈ। ਤਾਂ ਸ਼ੁਰੂ ਕਰਦੇ ਆਪਾਂ ਤਕਸੀਮ ਤੋਂ। ਤਕਸੀਮ ਹੁੰਦੀ ਹੈ ਵੀ ਜਦੋਂ ਮੰਨ ਲਓ ਇੱਕ ਜ਼ਮੀਨ ਦੇ ਵਿੱਚ ਇੱਕ ਤੋਂ ਵੱਧ ਹਿੱਸੇਦਾਰ ਆ, ਤਾਂ ਉਹਨਾਂ ਨੂੰ ਉਸ ਜ਼ਮੀਨ ਨੂੰ ਸਾਰੇ ਹਿੱਸੇਦਾਰਾਂ ਦੇ ਵਿੱਚ ਜ਼ਮੀਨ ਨੂੰ ਵੰਡਣ ਨੂੰ ਆਪਾਂ ਤਕਸੀਮ ਕਰਨਾ ਕਹਿੰਦੇ ਆ। ਤਾਂ ਤਕਸੀਮ ਦੇ ਵਿੱਚ ਆਪਾਂ ਉਹ ਜ਼ਮੀਨ ਨੂੰ ਬਰਾਬਰ ਜੋ ਵੀ ਹਿੱਸੇ ਦੇ ਹੁੰਦੇ ਆ, ਉਹਦੇ ਵਿੱਚ ਵੰਡਦੇ ਆ। ਤਾਂ ਉਸ ਤੋਂ ਬਾਅਦ ਆਉਂਦੀ ਹੈ ਰਜਿਸਟਰੀ। ਰਜਿਸਟਰੀ ਦੇ ਵਿੱਚ ਜਦੋਂ ਵੀ ਆਪਾਂ ਜ਼ਮੀਨ ਜਿਵੇਂ ਖਰੀਦਦੇ ਵੇਚਦੇ ਆ, ਤਬਾਦਲਾ ਵਗੈਰਾ ਕਰਦੇ ਆ, ਤਾਂ ਜਿਹੜੀ ਪੁਰਾਣੇ ਮਾਲਕ ਹੁੰਦਾ ਹੈ ਨਾ, ਪੁਰਾਣੇ ਮਾਲਕ ਤੋਂ ਨਵੇਂ ਮਾਲਕ ਦੇ ਵਿੱਚ ਉਹਨੂੰ ਕਨਵਰਟ ਕਰਦੇ ਆ, ਤਾਂ ਜਿਹੜਾ ਵੀ ਪੇਪਰ ਉਹ ਹੁੰਦਾ ਹੈ, ਉਹਨੂੰ ਰਜਿਸਟਰੀ ਕਹਿੰਦੇ ਆ। ਤਾਂ ਇਹ ਮਤਲਬ ਕਹਿ ਸਕਦੇ ਆਪਣਾ ਪਹਿਲਾ ਪੇਪਰ ਹੁੰਦਾ ਹੈ। ਜਦੋਂ ਵੀ ਆਪਾਂ ਜ਼ਮੀਨ ਦੇ ਕੋਈ ਫੇਰ ਬਦਲ ਕਰਦੇ ਆ, ਤਾਂ ਪਹਿਲਾ ਪੇਪਰ ਹੁੰਦਾ ਜਿਹਤੇ ਆਪਾਂ ਰਿਟਨ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ। ਤਾਂ ਉਸ ਤੋਂ ਬਾਅਦ ਆਉਂਦਾ ਫਾਈਨਲ ਇੰਤਕਾਲ। ਇੰਤਕਾਲ ਜਿਹੜਾ ਸਭ ਤੋਂ ਮੇਨ ਆਪਣਾ ਕਾਗਜ਼ ਹੁੰਦਾ ਹੈ। ਤਾਂ ਜੇ ਮੰਨ ਲਓ ਆਪਣੀ ਇਕੱਲੀ ਰਜਿਸਟਰੀ ਹੋਈ ਆ, ਤਾਂ ਇੰਤਕਾਲ ਨਹੀਂ ਹੋਇਆ, ਤਾਂ ਇਹਦਾ ਮਤਲਬ ਆ ਕਿ ਉਹ ਹਜੇ ਵੀ ਪੁਰਾਣੇ ਮਾਲਕ ਦੇ ਨਾਮ ਬੋਲਦੀ ਹੋਊਗੀ ਜ਼ਮੀਨ। ਤਾਂ ਇੰਤਕਾਲ ਦੇ ਵਿੱਚ ਫਾਈਨਲ ਜਿਵੇਂ ਤਹਿਸੀਲਦਾਰ ਵੱਲੋਂ ਪਟਵਾਰੀ ਦੇ ਰਿਕਾਰਡਾਂ ਦੇ ਹਿਸਾਬ ਦੇ ਨਾਲ ਉਹ ਜਮ੍ਹਾਂਬੰਦੀ ਦੇ ਉੱਤੇ ਇਹ ਚੜ੍ਹਾਇਆ ਜਾਂਦਾ ਕਿ ਹੁਣ ਇਹਦਾ ਪੁਰਾਣੇ ਮਾਲਕ ਤੋਂ ਆਹ ਇਹਦਾ ਨਵਾਂ ਮਾਲਕ ਹੋ ਗਿਆ। ਹਾਂਜੀ, ਤੇ ਇਹ ਹੈਗਾ ਮੇਨ ਇਹਨਾਂ ਦੇ ਵਿੱਚ ਫਰਕ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ। ਤੇ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।